ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਅੱਜ ਇੱਕ ਤੁਹਾਡੇ ਲਈ ਇੱਕ ਸਰਕਾਰੀ ਸਕੀਮ ਲੈ ਕੇ ਆਇਆ, ਜਿਸ ਸਕੀਮ ਦੇ ਵਿੱਚ ਜੇ ਤੁਸੀਂ ਸੌ ਰੁਪਏ ਜਮ੍ਹਾਂ ਕਰਦੇ ਹੋ ਤਾਂ ਤੁਹਾਨੂੰ ਮਿਲਣਗੇ ਦੋ ਲੱਖ ਚੌਦਾਂ ਹਜ਼ਾਰ ਸਤਾਨਵੇਂ ਰੁਪਏ। ਜੀ ਹਾਂ ਦੋਸਤੋ, ਹੌਲੀ ਹੌਲੀ ਕਰਕੇ ਤੁਹਾਡੇ ਪੈਸੇ ਆ ਜਿਹੜੇ ਇਕੱਠੇ ਹੋਣਗੇ ਅਤੇ ਉਹਨਾਂ 'ਤੇ ਤੁਹਾਨੂੰ ਬਹੁਤ ਹੀ ਖਿੱਚਵਾਂ ਵਿਆਜ ਮਿਲਣ ਵਾਲਾ ਹੈ। ਜਿਹੜੀ ਕਿ ਸਕੀਮ ਅੱਜ ਤੁਹਾਨੂੰ ਦੱਸਣ ਜਾ ਰਿਹਾ, ਇਹ ਇੱਕ ਸਰਕਾਰੀ ਸਕੀਮ ਹੈ। ਇਸ ਦੇ ਵਿੱਚ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ ਕਿ ਤੁਹਾਡਾ ਪੈਸਾ ਡੁੱਬ ਜਾਏਗਾ, ਜਿਵੇਂ ਕਿ ਪਰਲ ਵਗੈਰਾ ਕੰਪਨੀਆਂ ਜਾਂ ਫਿਰ ਜਿਵੇਂ ਨਾਈਸ ਸਕੀਮ ਕੰਪਨੀਆਂ ਆਉਂਦੀਆਂ ਨੇ ਅਤੇ ਉਹ ਪੈਸੇ ਲੈ ਕੇ ਲੋਕਾਂ ਦੇ ਭੱਜ ਜਾਂਦੀਆਂ ਨੇ। ਇਸ ਤਰੀਕੇ ਦੀਆਂ ਕੋਈ ਕੰਪਨੀ ਨਹੀਂ ਅਸੀਂ ਦੱਸਦੇ। ਅਸੀਂ ਦੱਸਦੇ ਹਾਂ ਸਰਕਾਰ ਦੀ ਲੀਗਲ ਕੰਪਨੀ, ਸਰਕਾਰ ਦੀ ਵਧੀਆ ਕੰਪਨੀ, ਜਿਸ ਦੇ ਵਿੱਚ ਪੈਸਾ ਜਮ੍ਹਾਂ ਕਰਕੇ ਤੁਸੀਂ ਆਪਣਾ ਪੈਸਾ ਡਬਲ ਵੀ ਕਰ ਸਕਦੇ ਹੋ ਅਤੇ ਉੱਤੇ ਵਧੀਆ ਵਿਆਜ ਵੀ ਲੈ ਸਕਦੇ ਹੋ। ਡਿਪੈਂਡ ਕਰਦਾ ਹੈ ਤੁਸੀਂ ਕਿਹੜੀ ਸਕੀਮ ਕਰਾਉਂਦੇ ਹੋ। ਤਾਂ ਅੱਜ ਆਪਾਂ ਲੈ ਕੇ ਆਏ ਹਾਂ ਡਾਕਖਾਨੇ ਦੀ ਇੱਕ ਬਹੁਤ ਹੀ ਸੋਹਣੀ ਸਕੀਮ, ਜਿਸ ਦੇ ਵਿੱਚ ਡਾਕਖਾਨੇ ਦੇ ਵਿੱਚ ਇੱਕ ਸਕੀਮ ਹੈ ਜਿਸ ਦੇ ਵਿੱਚ ਤੁਸੀਂ ਥੋੜ੍ਹਾ ਥੋੜ੍ਹਾ ਪੈਸਾ ਕਰਕੇ ਇੱਕ ਹੀ ਬਹੁਤ ਹੀ ਸੋਹਣਾ ਵਿਆਜ ਜਿਹੜਾ ਇਕੱਠਾ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਸੋਚਦੇ ਹੋ ਕਿ ਸਾਡੇ ਦਸ ਸਾਲ ਬਾਅਦ, ਪੰਦਰਾਂ ਸਾਲ ਬਾਅਦ, ਪੰਜ ਸਾਲ ਬਾਅਦ ਅਸੀਂ ਬੇਟੀ ਦੀ ਸ਼ਾਦੀ ਕਰਨੀ ਹੈ, ਬੇਟੀ ਦੀ ਪੜ੍ਹਾਈ ਕਰਨੀ ਹੈ, ਜਾਂ ਫਿਰ ਪੁੱਤਰ ਨੂੰ ਕਿਤੇ ਕੰਮ ਲਾਉਣਾ ਹੈ, ਪੁੱਤਰ ਨੂੰ ਦੁਕਾਨ ਕਰਕੇ ਦੇਣੀ ਹੈ। ਇਹੋ ਜਿਹੀਆਂ ਸੌ ਜ਼ਰੂਰਤਾਂ ਦਾ ਜਿਹੜਾ ਆਪਾਂ ਨੂੰ ਲਾਭ ਹੋਣ ਵਾਲਾ ਇਸ ਸਕੀਮ ਦੇ ਜ਼ਰੀਏ, ਕਿਉਂਕਿ ਆਪਾਂ ਹੌਲੀ ਹੌਲੀ ਪੈਸਾ ਇਕੱਠਾ ਕਰ ਸਕਦੇ ਹਾਂ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ। ਪਰ ਵੀਡੀਓ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਨਿੱਕੀ ਜਿਹੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇ ਵੀ ਕੁਛ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਵੀਡੀਓ ਦੇ ਬਾਰੇ, ਜਿਹੜਾ ਵੀ ਅਸੀਂ ਕੁਛ ਨਾ ਦੱਸ ਸਕੀਏ, ਉਮੀਦ ਕਰਾਂਗੇ ਅਸੀਂ ਸਾਰਾ ਕੁਝ ਤੁਹਾਨੂੰ ਦੱਸੀਏ। ਫਿਰ ਵੀ ਕਈ ਵਾਰ ਕੀ ਹੁੰਦਾ ਹੈ ਕਿ ਕੁਝ ਰਹਿ ਜਾਂਦਾ ਹੈ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਕਰਨਾ ਹੈ, ਸਵਾਲ ਜ਼ਰੂਰ ਪੁੱਛਣਾ ਹੈ ਅਤੇ ਅਸੀਂ ਉਸ 'ਤੇ ਜਾਂ ਤਾਂ ਫਿਰ ਵੀਡੀਓ ਬਣਾਵਾਂਗੇ ਜਾਂ ਫਿਰ ਤੁਹਾਨੂੰ ਕਮੈਂਟ ਦੇ ਵਿੱਚ ਹੀ ਰਿਪਲਾਈ ਕਰ ਦਾਂਗੇ ਉਸ ਸਵਾਲ ਦਾ ਜਵਾਬ। ਤਾਂ ਦੋਸਤੋ, ਚੱਲਦੇ ਹਾਂ ਅੱਜ ਦੇ ਮੇਨ ਅਪਡੇਟ ਦੇ ਉੱਤੇ। ਦੋਸਤੋ, ਆਪਾਂ ਆ ਚੁੱਕੇ ਹਾਂ ਪੀ ਡੀ ਐਫ ਦੇ ਉੱਤੇ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ post office R D scheme ਦੇ ਬਾਰੇ। ਹਾਂਜੀ ਦੋਸਤੋ, post office ਯਾਨੀ ਕਿ ਡਾਕਖਾਨੇ ਦੀ ਆਰ ਡੀ ਸਕੀਮ ਹੈ। ਪ੍ਰਤੀ ਦਿਨ ਸੌ ਰੁਪਏ ਜਮ੍ਹਾਂ ਕਰਨ ਦੇ ਨਾਲ ਤੁਹਾਨੂੰ ਦੋ ਲੱਖ ਚੌਦਾਂ ਹਜ਼ਾਰ ਰੁਪਏ ਮਿਲਣਗੇ। ਜੀ ਹਾਂ ਦੋਸਤੋ, ਥੋੜ੍ਹਾ ਥੋੜ੍ਹਾ ਪੈਸਾ ਜਮ੍ਹਾਂ ਕਰਕੇ ਤੁਸੀਂ ਦੋ ਲੱਖ ਚੌਦਾਂ ਹਜ਼ਾਰ ਰੁਪਏ ਇਕੱਠਾ ਕਰ ਸਕਦੇ ਹੋ। ਤੁਹਾਨੂੰ ਮੈਂ ਉਰੇ ਇਹ ਵੀ ਗੱਲ ਦੱਸਣਾ ਚਾਹੁੰਦਾ, ਜ਼ਰੂਰੀ ਨਹੀਂ ਕਿ ਆਪਾਂ ਨੂੰ ਵਿਆਜ ਵਧੀਆ ਮਿਲੇ, ਆਪਾਂ ਨੂੰ ਇੱਕ ਬਚਤ ਦੀ ਆਦਤ ਪੈ ਜਾਏਗੀ। ਜਿਵੇਂ ਸੌ ਰੁਪਏ ਡੇਲੀ ਦਾ ਆਪਾਂ ਜਮ੍ਹਾਂ ਕੀਤਾ, ਠੀਕ ਹੈ, ਅਤੇ ਇਹ ਆਪਣਾ ਹੋ ਗਿਆ ਤਿੰਨ ਹਜ਼ਾਰ ਰੁਪਇਆ ਮਹੀਨਾ। ਜੇ ਆਪਾਂ ਇਹ ਸਕੀਮ ਨਾ ਕਰਾਵਾਂਗੇ ਤਾਂ ਦੋਸਤੋ, ਇਹ ਜਿਹੜਾ ਸੌ ਸੌ ਕਰਕੇ ਜਿਹੜਾ ਆਪਾਂ ਆਪਣਾ ਹੀ ਪੈਸਾ ਇਕੱਠਾ ਕਰਨਾ ਸੀ, ਇਹ ਵੀ ਨਹੀਂ ਹੋਏਗਾ। ਤਾਂ ਐਵੇਂ ਹੁੰਦਾ ਹੈ ਕਿ ਕਈ ਵਾਰ ਆਪਾਂ ਕੋਈ ਸਕੀਮ ਕਰਾ ਲੈਂਦੇ ਹਾਂ, ਪਰ ਮਜਬੂਰੀ ਦੇ ਕਾਰਨ ਹੀ, ਪਰ ਆਪਾਂ ਆਪਣਾ ਹੀ ਪੈਸਾ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਹਾਂ। ਤਾਂ ਇਸ ਤਰੀਕੇ ਨਾਲ ਕੋਈ ਵੀ ਸਕੀਮ ਹੋਵੇ, ਠੀਕ ਹੈ, ਅਤੇ ਉਸ ਦੇ ਵਿੱਚ ਆਪਾਂ ਨੂੰ ਇਹ ਵੀ ਇੱਕ ਬਚਤ ਦੀ ਆਦਤ ਪੈ ਜਾਂਦੀ ਹੈ। ਤਾਂ ਆਓ ਚੱਲਦੇ ਹਾਂ, ਕੀ ਕਹਿ ਰਹੀ ਹੈ ਇਹ ਪੀ ਡੀ ਐਫ ਦੇ ਵਿੱਚ, ਜਿਹੜਾ ਵੀ ਵਾਕਿਆ ਇਹਨਾਂ ਨੇ ਲਿਖਿਆ ਹੋਇਆ, ਕੀ ਕੁਛ ਕਰਨਾ ਪੈਣਾ ਹੈ। Post office R D scheme, ਕੀ ਤੁਸੀਂ ਜਾਣਦੇ ਹੋ ਕਿ post office ਦੀ ਸਭ ਤੋਂ ਸ਼ਕਤੀਸ਼ਾਲੀ ਸਕੀਮ ਕਿਹੜੀ ਹੈ ਜਿਸ ਦੇ ਵਿੱਚ ਭਾਰਤ ਦੇ ਲੋਕ ਆਪਣੇ ਪੈਸੇ ਸਭ ਤੋਂ ਵੱਧ ਜਮ੍ਹਾਂ ਕਰਦੇ ਹਨ? ਅੱਜ ਅਸੀਂ ਤੁਹਾਨੂੰ post office ਦੀ ਰੈਕਿੰਗ ਡਿਪੋਜ਼ਿਟ ਸਕੀਮ ਬਾਰੇ ਦੱਸਣ ਜਾ ਰਹੇ ਹਾਂ। ਤਾਂ ਇੱਕ ਸਕੀਮ ਹੈ ਰੈਕਿੰਗ ਡਿਪੋਜ਼ਿਟ, ਯਾਨੀ ਕਿ ਆਰ ਡੀ ਸਰਵਿਸ, ਠੀਕ ਹੈ ਜੀ। ਹੁਣ ਤੱਕ ਜ਼ਿਆਦਾਤਰ ਲੋਕ ਡਾਕਘਰ ਦੀ ਇਸ ਸਕੀਮ ਦੇ ਵਿੱਚ ਨਿਵੇਸ਼ ਕਰਦੇ ਹਨ, ਕਿਉਂਕਿ ਇਸ ਸਕੀਮ ਦੇ ਵਿੱਚ ਗਰੀਬ ਤੋਂ ਅਮੀਰ ਤੱਕ ਕਿਸੇ ਵੀ ਵਰਗ ਦਾ ਵਿਅਕਤੀ ਆਪਣੇ ਪੈਸੇ ਜਮ੍ਹਾਂ ਕਰਵਾ ਸਕਦਾ ਹੈ ਅਤੇ ਚੰਗਾ ਰਿਟਰਨ ਪ੍ਰਾਪਤ ਕਰ ਸਕਦਾ ਹੈ। ਤਾਂ ਦੇਖਿਆ ਦੋਸਤੋ ਤੁਸੀਂ, ਸਰਕਾਰ ਦੀ ਇਹ post office ਦੀ ਸਕੀਮ ਹੈ, ਠੀਕ ਹੈ, ਡਾਕਖਾਨੇ ਦੀ ਸਕੀਮ ਹੈ। ਇਸ ਦੇ ਵਿੱਚ ਕੋਈ ਗਰੀਬ ਆਦਮੀ ਉਹ ਵੀ ਜਮ੍ਹਾਂ ਕਰਾ ਸਕਦਾ ਪੈਸਾ ਅਤੇ ਜਿਹੜਾ ਕੋਈ ਅਮੀਰ ਆਦਮੀ ਹੈ ਉਹ ਵੀ ਪੈਸਾ ਜਮ੍ਹਾਂ ਕਰਾ ਸਕਦਾ ਹੈ। ਇਹਦੇ ਵਿੱਚ ਕੋਈ ਨਹੀਂ ਹੈ ਕਿ ਇਹ ਅਮੀਰਾਂ ਦੀ ਸਕੀਮ ਹੈ ਜਾਂ ਫਿਰ ਗਰੀਬਾਂ ਦੀ ਸਕੀਮ ਹੈ। ਤਾਂ post office R D scheme ਹੈ ਕੀ, ਇਸ ਦੇ ਬਾਰੇ ਆਪਾਂ ਗੱਲ ਕਰੀਏ। ਜ਼ਿਆਦਾਤਰ ਲੋਕ ਇਸ ਸਕੀਮ ਦਾ ਲਾਭ ਪੇਂਡੂ ਖੇਤਰਾਂ ਦੇ ਵਿੱਚ ਲੈਂਦੇ ਹਨ, ਪਰ ਸ਼ਹਿਰਾਂ ਦੇ ਵਿੱਚ ਵੀਹ ਤੋਂ ਪੱਚੀ ਹਜ਼ਾਰ ਰੁਪਏ ਤੱਕ ਦਾ ਕੰਮ ਕਰਨ ਵਾਲੇ ਲੋਕ ਵੀ ਹਰ ਮਹੀਨੇ ਅੰਨ੍ਹੇਵਾਹ ਇਸ ਸਕੀਮ ਦੇ ਵਿੱਚ ਆਪਣੇ ਪੈਸੇ ਜਮ੍ਹਾਂ ਕਰਵਾ ਲੈਂਦੇ ਹਨ, ਕਿਉਂਕਿ ਇਹ ਸਕੀਮ ਪੈਸੇ ਬਚਾਉਣ ਦੇ ਲਈ ਸਭ ਤੋਂ ਵਧੀਆ ਸਕੀਮ ਮੰਨੀ ਜਾਂਦੀ ਹੈ। ਇਸ ਸਕੀਮ ਦੀ ਖਾਸ ਗੱਲ ਇਹ ਹੈ ਕਿ ਇਹ ਕਿੱਥੇ ਵੀ ਤੁਸੀਂ ਇੱਕ ਤੋਂ ਵੱਧ ਖਾਤੇ ਖੁਲਵਾ ਸਕਦੇ ਹੋ। ਤਾਂ ਤੁਸੀਂ ਦੇਖਿਆ, ਜਿਵੇਂ ਕਿ ਆਪਾਂ ਪਹਿਲਾਂ ਹੀ ਕਹਿ ਕੇ ਹਟੇ ਹਾਂ ਕਿ ਜਿਹੜੇ ਲੋਕ ਨੇ ਇਹਦੇ ਵਿੱਚ ਬਹੁਤ ਹੀ ਰਿਟਰਨ ਵਧੀਆ ਲੈ ਰਹੇ ਨੇ, ਇੱਕ ਉਹਨਾਂ ਨੂੰ ਬਚਤ ਕਰਨ ਦੀ ਆਦਤ ਪੈ ਜਾਂਦੀ ਹੈ, ਠੀਕ ਹੈ ਜੀ। ਪੈਸੇ ਬਚਾਉਣ ਤੋਂ ਸਭ ਤੋਂ ਵਧੀਆ ਤਰੀਕਾ ਮੰਨਿਆ ਜਾਂਦਾ ਹੈ। ਇਸ ਸਕੀਮ ਦੀ ਗੱਲ ਖਾਸ ਕਿਹੜੀ ਹੈ ਕਿ ਤੁਸੀਂ ਇੱਕ ਤੋਂ ਜ਼ਿਆਦਾ ਖਾਤੇ ਵੀ ਖੁਲਵਾ ਸਕਦੇ ਹੋ ਇਸ ਸਕੀਮ ਦੇ ਤਹਿਤ। ਹੁਣ ਤੁਹਾਨੂੰ ਵਿਆਜ ਦੀ ਗੱਲ ਕਰੀਏ, ਤੁਹਾਨੂੰ ਵਿਆਜ ਕਿੰਨੀ ਮਿਲਦੀ ਹੈ? ਵਰਤਮਾਨ ਦੇ ਵਿੱਚ ਬੈਂਕ ਆਪਣੇ ਗ੍ਰਾਹਕਾਂ ਨੂੰ post office recurring deposit scheme ਦੇ ਤਹਿਤ ਛੇ ਪੁਆਇੰਟ ਸੱਤਰ ਪਰਸੈਂਟ ਦੀ ਵਿਆਜ ਪੇਸ਼ਕਸ਼ ਕਰਦਾ ਹੈ, ਠੀਕ ਹੈ ਜੀ, ਯਾਨੀ ਕਿ ਛੇ ਰੁਪਏ ਸੱਤਰ ਪੈਸੇ ਦੀ ਹੈ ਜਿਹੜੀ ਵਿਆਜ ਤੁਹਾਨੂੰ ਮਿਲ ਰਿਹਾ ਹੈ। ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਕੁਝ ਲੋਕ post office ਦੀ ਰੈਕਿੰਗ ਡਿਪੋਜ਼ਿਟ, ਰੈਕਿੰਗ ਡਿਪੋਜ਼ਿਟ ਮਤਲਬ ਆਰ ਡੀ, ਠੀਕ ਹੈ ਜੀ, ਆਰ ਡੀ ਸਕੀਮ ਨੂੰ ਆਰ ਡੀ ਸਕੀਮ ਦੇ ਨਾਂ 'ਤੇ ਵੀ ਜਾਣਦੇ ਹਨ। ਹਾਂਜੀ ਦੋਸਤੋ, ਦੇਖੋ ਰੈਕਿੰਗ ਡਿਪੋਜ਼ਿਟ ਦਾ ਨਾਮ ਹੀ ਆ ਗਿਆ ਆਰ ਡੀ ਸਕੀਮ ਹੈ। ਤਾਂ ਕਿੰਨੇ ਸਮੇਂ ਦੇ ਲਈ ਪੈਸੇ ਜਮ੍ਹਾਂ ਕਰਨੇ ਪੈਂਦੇ ਹਨ? ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿੰਨੇ ਸਮੇਂ ਲਈ ਤੁਸੀਂ ਪੈਸਾ ਜਮ੍ਹਾਂ ਕਰ ਸਕਦੇ ਹੋ। post office ਰੈਕਿੰਗ ਡਿਪੋਜ਼ਿਟ ਦੇ ਵਿੱਚ ਤੁਸੀਂ ਤੁਹਾਨੂੰ ਇੱਕ ਸਾਲ ਤੋਂ ਲੈ ਕੇ ਪੰਜ ਸਾਲ ਤੱਕ ਆਪਣਾ ਪੈਸਾ ਜਮ੍ਹਾਂ ਕਰਨਾ ਹੋਵੇਗਾ। ਜਿੰਨਾ ਜ਼ਿਆਦਾ ਤੁਸੀਂ ਇਸ ਸਕੀਮ ਦੇ ਵਿੱਚ ਆਪਣਾ ਪੈਸਾ ਨਿਵੇਸ਼ ਕਰਦੇ ਹੋ, ਇਸ ਸਕੀਮ ਇਹ ਸਕੀਮ ਤੁਹਾਨੂੰ ਉਨਾ ਹੀ ਜ਼ਿਆਦਾ ਵਿਆਜ ਦਿੰਦੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਤੋਂ ਲੈ ਕੇ ਪੰਜ ਸਾਲ ਤੱਕ ਦਾ ਮਤਲਬ ਇਹ ਨਹੀਂ ਹੈ ਕਿ ਇੱਕ ਤੋਂ ਸਾਲ ਤੋਂ ਲੈ ਕੇ ਪੰਜ ਸਾਲ, ਯਾਨੀ ਪੰਜ ਸਾਲ ਤੱਕ ਹੀ ਜਮ੍ਹਾਂ ਕਰਨਾ ਹੈ। ਜੇ ਤੁਸੀਂ ਸ਼ੁਰੂ 'ਚ ਦੱਸੋਗੇ ਕਿ ਅਸੀਂ ਇੱਕ ਸਾਲ ਦਾ ਹੀ ਖਾਤਾ ਕਰਾਉਣਾ ਹੈ, ਇੱਕ ਸਾਲ ਤੋਂ ਬਾਅਦ ਪੈਸੇ ਲੈ ਲੈਣੇ ਆ, ਤਾਂ ਤੁਸੀਂ ਕਹਿਣਾ ਜੀ ਇੱਕ ਸਾਲ ਦੀ ਆਰ ਡੀ ਕਰ ਦਿਓ, ਠੀਕ ਹੈ ਜੀ। ਜੇ ਦੋ ਸਾਲ ਤੱਕ ਤੁਸੀਂ ਪੈਸਾ ਨਹੀਂ ਚਾਹੀਦਾ ਤਾਂ ਦੋ ਸਾਲ ਦੀ ਆਰ ਡੀ ਕਰਾ ਲਓ। ਜੇ ਤੁਸੀਂ ਸੋਚਦੇ ਤਿੰਨ ਸਾਲ ਬਾਅਦ ਪੈਸਾ ਮਿਲੇਗਾ ਤਾਂ ਤੁਸੀਂ ਤਿੰਨ ਸਾਲ ਦੀ ਇਹਦੇ ਵਿੱਚ ਤੁਸੀਂ ਆਰ ਡੀ ਕਰਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਜਿਹੜੇ ਵੀ ਸਕੀਮ ਕਹੋਗੇ, ਡਾਕਖਾਨਾ ਤੁਹਾਨੂੰ ਉਹੋ ਜਿਹੀ ਸਕੀਮ ਪੇਸ਼ ਕਰ ਦੇਗਾ। ਤਾਂ ਇਹਦੇ ਮਹੱਤਵਪੂਰਨ ਲਾਭ ਕਿਹੜੇ ਹਨ, ਇਸ ਦੀ ਗੱਲ ਕਰੀਏ ਤਾਂ ਡਾਕਖਾਨਾ ਲਗਭਗ ਹਰ ਸਕੀਮ ਦੇ ਵਿੱਚ ਆਪਣੇ ਗ੍ਰਾਹਕਾਂ ਨੂੰ ਕੋਈ ਨਾ ਕੋਈ ਸਹੂਲਤ ਪ੍ਰਦਾਨ ਕਰਦੇ ਹਨ। ਇਸੇ ਤਰ੍ਹਾਂ ਤੁਹਾਨੂੰ ਇਸ ਸਕੀਮ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਸਹੂਲਤਾਂ ਦੇਖਣ ਨੂੰ ਮਿਲਦੀਆਂ ਹਨ। ਕਿਹੜੀਆਂ ਜੀ, ਤੁਹਾਨੂੰ ਹੁਣੇ ਦੱਸ ਦਿੰਦੇ ਨੇ। ਆਵਰਤੀ ਜਮ੍ਹਾਂ ਯੋਜਨਾ ਯਾਨੀ ਕਿ ਆਰ ਡੀ ਸਕੀਮ ਦੇ ਵਿੱਚ ਤੁਸੀਂ ਘੱਟੋ ਘੱਟ ਸੌ ਰੁਪਏ ਦੇ ਨਾਲ ਆਪਣਾ ਖਾਤਾ ਖੋਲ੍ਹ ਸਕਦੇ ਹੋ, ਜਦ ਕਿ ਇਸ ਯੋਜਨਾ ਦੇ ਤਹਿਤ ਜਮ੍ਹਾਂ ਕੀਤੀ ਜਾਣ ਵਾਲੀ ਵੱਧ ਤੋਂ ਵੱਧ ਰਕਮ ਦੀ ਕੋਈ ਸੀਮਾ ਨਹੀਂ ਹੈ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਘੱਟੋ ਘੱਟ ਤੁਹਾਨੂੰ ਸੌ ਰੁਪਏ ਜਿਹੜੇ ਜਮ੍ਹਾਂ ਹੀ ਕਰਨੇ ਪੈਣਗੇ। ਜੇ ਤੁਸੀਂ ਮਹੀਨੇ ਦਾ ਖਾਤਾ ਕਰਦੇ ਹੋ ਤਾਂ ਵੱਧ ਤੋਂ ਵੱਧ ਤੁਹਾਡੀ ਕੋਈ ਲਿਮਿਟ ਨਹੀਂ ਹੈ, ਤੁਸੀਂ ਕਿੰਨਾ ਵੀ ਮਹੀਨੇ ਦਾ ਪੈਸਾ ਜਮ੍ਹਾਂ ਕਰ ਸਕਦੇ ਹੋ, ਮਹੀਨੇ ਦੇ ਵਿੱਚ ਕਿਸ਼ਤ ਬਣਾ ਕੇ ਪੈਸਾ ਜਮ੍ਹਾਂ ਕਰ ਸਕਦੇ ਹੋ। ਅੱਗੇ ਕੀ ਹੈ ਜੀ, ਜੇਕਰ ਤੁਸੀਂ ਇਸ ਯੋਜਨਾ ਦੇ ਤਹਿਤ ਇੱਕ ਤੋਂ ਵੱਧ ਖਾਤਾ ਖੋਲ੍ਹਣਾ ਚਾਹੁੰਦੇ ਹੋ ਤਾਂ ਡਾਕਘਰ ਤੁਹਾਨੂੰ ਇਹ ਸਹੂਲਤ ਵੀ ਪ੍ਰਦਾਨ ਕਰਦਾ ਹੈ। ਤੁਸੀਂ ਆਪਣੇ ਨਾਬਾਲਗ ਬੱਚਿਆਂ ਦੇ ਨਾਂ 'ਤੇ ਵੀ ਡਾਕਘਰ ਦੇ ਵਿੱਚ ਇਹ ਇਹ ਆਰ ਡੀ ਸਕੀਮ ਵਾਲਾ ਖਾਤਾ ਖੋਲ੍ਹ ਸਕਦੇ ਹੋ। ਤਾਂ ਦੋਸਤੋ, ਤੁਸੀਂ ਦੇਖਿਆ ਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹਦੇ ਵਿੱਚ ਤੁਸੀਂ ਇੱਕ ਤੋਂ ਜ਼ਿਆਦਾ ਖਾਤੇ ਵੀ ਖੋਲ੍ਹ ਸਕਦੇ ਹੋ ਅਤੇ ਤੁਸੀਂ ਆਪਣੇ ਨਾਬਾਲਗ ਬੱਚਿਆਂ ਦੇ ਨਾਂ 'ਤੇ ਵੀ ਡਾਕਖਾਨਾ ਦਾ ਖਾਤਾ ਖੋਲ੍ਹ ਸਕਦੇ ਹੋ, ਠੀਕ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਕਿ ਇਸ ਵੀਡੀਓ ਦਾ ਥੰਬਨੇਲ ਹੈ, ਪ੍ਰਤੀ ਦਿਨ ਸੌ ਰੁਪਏ ਜਮ੍ਹਾਂ ਕਰਨ 'ਤੇ ਤੁਹਾਨੂੰ ਕਿੰਨਾ ਰਿਟਰਨ ਮਿਲੇਗਾ। ਤਾਂ ਤੁਸੀਂ ਦੇਖ ਸਕਦੇ ਹੋ, ਜੇਕਰ ਤੁਸੀਂ ਪੋਸਟ ਆਫਿਸ ਆਵਰਤੀ ਡਿਪੋਜ਼ਿਟ ਸਕੀਮ ਦੇ ਵਿੱਚ ਪ੍ਰਤੀ ਦਿਨ ਯਾਨੀ ਕਿ ਹਰ ਰੋਜ਼ ਸੌ ਰੁਪਏ ਜਮ੍ਹਾਂ ਕਰਦੇ ਹੋ ਤੇ ਇਸ ਲਈ ਤੁਹਾਨੂੰ ਇਸ ਸਕੀਮ ਦੇ ਵਿੱਚ ਲੱਖਾਂ ਦਾ ਲਾਭ ਪ੍ਰਾਪਤ ਕਰ ਸਕਦੇ ਹੋ। ਜੀ ਹਾਂ, ਤੁਸੀਂ ਸਹੀ ਸੁਣਿਆ ਹੈ ਕਿ ਇੱਥੇ ਰੋਜ਼ਾਨਾ ਸੌ ਰੁਪਏ ਜਮ੍ਹਾਂ ਕਰਨੇ ਪੈਣਗੇ ਅਤੇ ਤਿੰਨ ਤੀਹ ਦਿਨਾਂ ਤੱਕ ਦੇ ਅੰਦਰ ਤਿੰਨ ਹਜ਼ਾਰ ਰੁਪਏ ਤੁਹਾਡੇ ਜਾਣਗੇ, ਠੀਕ ਹੈ। ਅਤੇ ਜੇਕਰ ਤੁਸੀਂ ਇਹ ਤਿੰਨ ਹਜ਼ਾਰ ਰੁਪਏ ਦੀ ਰਕਮ ਹਰ ਮਹੀਨੇ ਡਾਕਘਰ ਦੇ ਵਿੱਚ ਜਮ੍ਹਾਂ ਕਰਦੇ ਹੋ, ਇਸ ਦੇ ਲਈ ਇਸ ਸਕੀਮ ਦੇ ਤਹਿਤ ਤੁਹਾਨੂੰ ਪੰਜ ਸਾਲਾਂ ਦੇ ਵਿੱਚ ਇੱਕ ਲੱਖ ਅੱਸੀ ਹਜ਼ਾਰ ਰੁਪਏ ਜਾਣਗੇ। ਯਾਨੀ ਕਿ ਹੁਣ ਮੋਟਾ ਮੋਟੀ ਤੁਹਾਨੂੰ ਸਮਝਾ ਦੇਵਾਂ, ਜੇ ਤੁਸੀਂ ਸੌ ਰੁਪਏ ਡੇਲੀ ਦਾ ਜਮ੍ਹਾਂ ਕਰਦੇ ਹੋ ਤਾਂ ਦੋਸਤੋ ਤੁਹਾਡੇ ਤੀਹ ਦਿਨਾਂ ਦੇ ਵਿੱਚ ਤਿੰਨ ਹਜ਼ਾਰ ਰੁਪਏ ਹੋ ਜਾਏਗਾ ਅਤੇ ਤਿੰਨ ਹਜ਼ਾਰ ਰੁਪਏ ਜੇ ਤੁਸੀਂ ਜਮ੍ਹਾਂ ਕਰਦੇ ਹੋ ਮਹੀਨੇ ਦਾ ਤਾਂ ਪੰਜ ਸਾਲਾਂ ਦੇ ਵਿੱਚ ਤੁਹਾਡੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਤੁਹਾਡੇ ਆਪਣੇ ਹੀ ਚਲੇ ਜਾਣਗੇ। ਅੱਗੇ ਜੀ, ਜੇਕਰ ਅਸੀਂ ਇਸ 'ਤੇ ਵਿਆਜ ਦਰ ਦੀ ਗੱਲ ਕਰੀਏ ਤਾਂ ਇਸ ਟਾਈਮ ਜਿਹੜਾ ਵਿਆਜ ਚੱਲ ਰਿਹਾ ਉਹ ਛੇ ਰੁਪਏ ਸੱਤਰ ਪੈਸੇ ਦੀ ਦਰ ਦੇ ਨਾਲ ਤੁਹਾਨੂੰ ਵਿਆਜ ਚੱਲ ਰਿਹਾ ਅਤੇ ਤੁਹਾਨੂੰ ਡਾਕਘਰ ਦੁਆਰਾ ਚੌਂਤੀ ਹਜ਼ਾਰ ਸਤਾਨਵੇਂ ਰੁਪਏ ਦਾ ਵਿਆਜ ਦਿੱਤਾ ਜਾਵੇਗਾ, ਜਿਹੜਾ ਕਿ ਪੰਜ ਸਾਲਾਂ ਦੇ ਵਿੱਚ ਇੱਕ ਲੱਖ ਅੱਸੀ ਹਜ਼ਾਰ ਦੀ ਰਕਮ ਦੇ ਉੱਤੇ ਲੱਗੇਗਾ। ਅਤੇ ਪਰਪੱਕਤਾ ਯਾਨੀ ਕਿ ਪਰਪੱਕਤਾ ਯਾਨੀ ਕਿ ਮੈਚੁਰਿਟੀ, ਮੈਚੁਰਿਟੀ ਮੰਨ ਲਓ ਜਦੋਂ ਮਿਆਦ ਪੂਰੀ ਹੋ ਗਈ ਤੋਂ ਬਾਅਦ ਤੁਹਾਨੂੰ ਖਾਤੇ ਦੇ ਵਿੱਚ ਦੋ ਲੱਖ ਚੌਦਾਂ ਹਜ਼ਾਰ ਸਤਾਨਵੇਂ ਰੁਪਏ ਦੀ ਰਕਮ ਹੈ ਜਿਹੜੀ ਉਹ ਵਾਪਸ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਹੌਲੀ ਹੌਲੀ ਪੈਸਾ ਆਪਣਾ ਇਕੱਠਾ ਕਰ ਸਕਦੇ ਹੋ ਅਤੇ ਉਹ ਇਕੱਠਾ ਪੈਸਾ ਤੁਹਾਡਾ ਹੋ ਜਾਏਗਾ ਸੌ ਰੁਪਏ ਦੇ ਹਿਸਾਬ ਨਾਲ, ਡੇਲੀ ਦੇ ਹਿਸਾਬ ਨਾਲ ਪੰਜ ਸਾਲਾਂ ਦਾ ਇੱਕ ਲੱਖ ਅੱਸੀ ਹਜ਼ਾਰ ਅਤੇ ਤੁਹਾਨੂੰ ਵਿਆਜ ਮਿਲੇਗਾ ਚੌਂਤੀ ਹਜ਼ਾਰ ਰੁਪਏ। ਤਾਂ ਇਸ ਤਰੀਕੇ ਨਾਲ ਤੁਸੀਂ ਦੋ ਲੱਖ ਚੌਦਾਂ ਹਜ਼ਾਰ ਰੁਪਏ ਇਕੱਠੇ ਕਰ ਸਕਦੇ ਹੋ ਪੰਜ ਸਾਲਾਂ ਦੇ ਵਿੱਚ। ਤਾਂ ਇਹ ਸਕੀਮ ਸੀ ਜਿਸ ਦੇ ਵਿੱਚ ਤੁਸੀਂ ਥੋੜ੍ਹਾ ਥੋੜ੍ਹਾ ਪੈਸਾ ਜਮ੍ਹਾਂ ਕਰਕੇ ਇੱਕ ਵਧੀਆ ਰਕਮ ਜਿਹੜੀ ਇਕੱਠੀ ਕਰ ਸਕਦੇ ਹੋ। ਤਾਂ ਉਮੀਦ ਹੈ ਤੁਸੀਂ ਇਹ ਵੀਡੀਓ ਧਿਆਨ ਨਾਲ ਸੁਣੀ ਹੋਏਗੀ ਤੇ ਤੁਹਾਨੂੰ ਇਹ ਕੋਈ ਨਾ ਕੋਈ ਜ਼ਰੂਰ ਸਮਝ ਆਇਆ ਹੋਊਗਾ ਕਿ ਬਚਤ ਕਰਨੀ ਕਿੰਨੀ ਜ਼ਰੂਰੀ ਹੈ ਤੇ ਜੇ ਤੁਸੀਂ ਬਚਤ ਕਰਨਾ ਚਾਹੁੰਦੇ ਹੋ ਤੇ ਆਪਾਂ ਕਿਸ ਤਰੀਕੇ ਦੇ ਨਾਲ ਬਚਤ ਕਰ ਸਕਦੇ ਹਾਂ। ਤਾਂ ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ ਤੇ ਆਪਣੇ ਭੈਣਾਂ ਭਰਾਵਾਂ ਦੇ ਲਾਗੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਉਹ ਵੀ ਇਸ ਸਕੀਮ ਦਾ ਲਾਭ ਲੈ ਸਕੇ। ਇਸ ਸਕੀਮ ਦੇ ਲਈ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੇ ਸ਼ੁਰੂ ਕਰਨੀ ਹੈ ਤਾਂ ਤੁਹਾਨੂੰ ਡਾਕਖਾਨੇ ਜਾਣਾ ਪਏਗਾ, ਤਾਂ ਉੱਥੋਂ ਤੁਸੀਂ ਦੱਸਣਾ ਹੋਏਗਾ ਅਸੀਂ ਆਰ ਡੀ ਸਕੀਮ ਕਰਾਉਣੀ ਹੈ ਤੇ ਉਹ ਤੁਹਾਨੂੰ ਪੁੱਛਣਗੇ ਕਿ ਕਿੰਨੇ ਪੈਸੇ ਜਮ੍ਹਾਂ ਕਰਾਉਣੇ ਨੇ। ਫਿਰ ਉਸ ਪੈਸੇ ਤੇ ਤੁਹਾਨੂੰ ਦੱਸਣਗੇ ਤੁਹਾਨੂੰ ਇੰਨੇ ਸਾਲਾਂ ਬਾਅਦ ਇੰਨੇ ਪੈਸੇ ਮਿਲ ਜਾਣਗੇ।